ਅੱਜ ਜੀ ਫੌਜੀਆਂ ਨੇ ਲਾਇਆ ਲੰਗਰ ਪਟਿਆਲਾ ਰੋਡ ਤੇ। ਫੌਜੀਆਂ ਨੇ ਲੰਗਰ ਲਾਇਆ ਅੱਜ ਪਟਿਆਲਾ ਰੋਡ ਤੇ ਫੌਜੀਆਂ ਨੇ। ਤੁਹਾਨੂੰ ਦਿਖਾ ਰਹੇ ਹਾਂ ਆਪਾਂ ਪਟਿਆਲਾ ਰੋਡ। ਫੌਜੀਆਂ ਨੇ ਲੰਗਰ ਲਾਇਆ ਹੋਇਆ ਪਟਿਆਲੇ ਅੱਜ ਮੇਨ ਰੋਡ ਤੇ। ਆਪਾਂ ਵੀ ਚਾਹ ਛਕਦੇ ਹਾਂ ਇੱਥੇ।
ਬ੍ਰੈਡ ਵੀ ਲਿਆਓ, ਬ੍ਰੈਡ ਲਿਆਓ।
ਪਟਿਆਲਾ ਰੋਡ ਤੇ ਮਿਲਟਰੀ ਏਰੀਏ ਫੌਜੀਆਂ ਨੇ ਲੰਗਰ ਲਾ ਰੱਖਿਆ, ਗੁਰੂ ਕਾ ਲੰਗਰ ਫੌਜੀਆਂ ਨੇ ਲਾਇਆ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੇਂ। ਕਬਿਯੋ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ।
ਅੱਜ ਜੀ ਫੌਜੀਆਂ ਨੇ ਲਾਇਆ ਲੰਗਰ ਪਟਿਆਲਾ ਰੋਡ ਤੇ। ਫੌਜੀਆਂ ਨੇ ਲੰਗਰ ਲਾਇਆ ਅੱਜ ਪਟਿਆਲਾ ਰੋਡ ਤੇ ਫੌਜੀਆਂ ਨੇ। ਤੁਹਾਨੂੰ ਦਿਖਾ ਰਹੇ ਹਾਂ ਆਪਾਂ ਪਟਿਆਲਾ ਰੋਡ।